ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਤੁਹਾਡੇ ਨਾਲ ਬੜੀ ਖੁਸ਼ੀ ਦੀ ਖਬਰ ਸਾਂਝੀ ਕਰ ਰਹੇ ਹਾਂ ਕਿ ਸਰਕਾਰ ਵੱਲੋਂ ਸਬਸਿਡੀ ਦੀਆਂ ਅਰਜ਼ੀਆਂ ਦੀ ਮਨਜ਼ੂਰੀ ਜਾਰੀ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਇਹ ਮਨਜ਼ੂਰੀਆਂ ਨਿਕਲਣੀਆਂ ਸ਼ੁਰੂ ਹੋ ਗਈਆਂ ਨੇ।
ਕਰਨ, ਮੈਂ ਤੈਨੂੰ ਠਹਿਰ ਕੇ ਕਰਦਾ ਦੋ ਮਿੰਟ।
ਤੇ ਐਗਰੀਜ਼ੋਨ ਆਪਣੇ ਕਿਸਾਨਾਂ ਲਈ, ਪੰਜਾਬ ਦੇ ਕਿਸਾਨਾਂ ਲਈ, ਉਹਨਾਂ ਦੀ ਬਿਹਤਰੀ ਲਈ ਹਮੇਸ਼ਾ ਸੋਚਦਾ ਹੈ। ਤੇ ਇਸ ਵਾਰ ਐਗਰੀਜ਼ੋਨ ਤੁਹਾਡੇ ਲਈ ਕੀ ਸੁਗਾਤ ਲੈ ਕੇ ਆਇਆ, ਕਿਉਂਕਿ ਪੰਜਾਹ ਪਰਸੈਂਟ ਜਾਂ ਅੱਸੀ ਪਰਸੈਂਟ ਸਬਸਿਡੀ ਤਾਂ ਸਰਕਾਰ ਨੇ ਦੇ ਦੇਣੀ ਹੈ, ਬਾਕੀ ਪੈਸਾ ਤਾਂ ਤੁਹਾਡਾ ਲੱਗਣਾ। ਤੁਸੀਂ ਆਪਣੀ ਮਿਹਨਤ ਦੀ ਕਮਾਈ ਨਾਲ ਚੰਗੀਆਂ ਮਸ਼ੀਨਾਂ, ਚੰਗੇ ਟਰੈਕਟਰ ਖਰੀਦ ਸਕੋ। ਤੇ ਐਗਰੀਜ਼ੋਨ ਆਪਣੇ ਰੰਗਲੇ ਪੰਜਾਬ ਦੇ ਕਿਸਾਨਾਂ ਦੀ ਬਿਹਤਰੀ ਲਈ ਹਮੇਸ਼ਾ ਸੋਚਦਾ, ਤਾਂ ਕਿ ਤੁਸੀਂ ਆਪਣੀ ਮਿਹਨਤ ਦੀ ਕਮਾਈ ਚੰਗੀਆਂ ਮਸ਼ੀਨਾਂ ਤੇ ਲਾ ਸਕੋ। ਪੰਜਾਹ ਪਰਸੈਂਟ ਜਾਂ ਅੱਸੀ ਪਰਸੈਂਟ ਸਬਸਿਡੀ ਤਾਂ ਸਰਕਾਰ ਨੇ ਦੇ ਦੇਣੀ ਹੈ, ਬਾਕੀ ਪੈਸਾ ਤਾਂ ਤੁਹਾਡੀ ਜੇਬ 'ਚੋਂ ਹੀ ਲੱਗਣਾ। ਤਾਂ ਐਗਰੀਜ਼ੋਨ ਲੈ ਕੇ ਆਇਆ ਹੈ ਤੁਹਾਡੇ ਲਈ ਟਰੈਕਟਰ, ਮਹਿੰਦਰਾ ਦਾ ਟਰੈਕਟਰ, ਐਗਰੀਜ਼ੋਨ ਦਾ ਬੇਲਰ ਤੇ ਐਗਰੀਜ਼ੋਨ ਦਾ ਰੇਕ ਦਾ ਇੱਕ ਕੰਬੋ। ਉਸ ਕੰਬੋ ਦੇ ਵਿੱਚ ਤੁਹਾਨੂੰ ਕੀ ਬੈਨੀਫਿਟ ਮਿਲਣਗੇ, ਕੀ ਫਾਇਦੇ ਮਿਲਣਗੇ, ਉਹ ਵੀਡੀਓ ਦੇ ਵਿੱਚ ਮੈਂ ਦੱਸੂਗਾ।